ਮੌਤ ਵੀ ਹੋ ਚੁੱਕੀ ਹੈ। ਤੁਹਾਨੂੰ ਦੱਸ ਦਾਂਗੇ ਕਿ ਇਹ ਮੌਤ ਕਿਸ ਤਰ੍ਹਾਂ ਹੋਈ, ਕਿੱਥੇ ਸਾਰਾ ਹਾਦਸਾ ਵਾਪਰਿਆ। ਇਸ ਪੂਰੀ ਖਬਰ ਦੀ ਅਪਡੇਟ ਦੇਣ ਲਈ ਮੇਰੇ ਨਾਲ ਜੁੜੇ ਨੇ ਸਾਡੇ ਸੀਨੀਅਰ ਪੱਤਰਕਾਰ ਨਿਊਜ਼ ਰੂਮ ਤੋਂ ਸੰਜੀਵ ਸ਼ਰਮਾ ਜੀ। ਸ਼ਰਮਾ ਜੀ, ਬਹੁਤ ਹੀ ਦੁਖਦਾਈ ਖਬਰ ਸਾਹਮਣੇ ਆਈ ਹੈ ਕਿਸਾਨਾਂ ਦੇ ਲਈ, ਉਹ ਵੀ ਅੱਜ ਜਦੋਂ ਉੱਥੇ ਮਹਾਪੰਚਾਇਤ ਹੋ ਰਹੀ ਹੈ। ਦੇਖੋ।
ਬਿਲਕੁਲ ਬਿਲਕੁਲ ਸੋਢੀ ਸਾਹਿਬ, ਜਿਹੜੀ ਖਨੌਰੀ ਵਿਖੇ ਮਹਾ ਪੰਚਾਇਤ ਆ ਜਿਹੜੀ ਉਹ ਚੱਲ ਰਹੀ ਹੈ ਜੀ, ਉਹਦੇ ਸਬੰਧ ਵਿੱਚ ਦੇਖੋ ਅੱਜ ਇੱਕ ਦੋ ਘਟਨਾਵਾਂ ਜਿਹੜੀਆਂ ਬਠਿੰਡੇ ਸਾਈਡ 'ਚ ਸਾਨੂੰ ਦੇਖਣ ਨੂੰ ਜਾਂ ਸੁਣਨ ਨੂੰ ਮਿਲੀਆਂ।
ਜੀ
ਇੱਕ ਤਾਂ ਟਰਾਲੀ ਦਾ ਜਿਹੜਾ ਐਕਸੀਡੈਂਟ ਹੋਇਆ, ਟਰੈਕਟਰ ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚੋਂ ਇੱਕ ਕਿਤੇ ਨਾ ਕਿਤੇ ਜਿਹੜਾ ਕਿਸਾਨ ਹੈ ਉਹ ਜਿਹਨੂੰ ਕਹਿ ਦਿੰਦੇ ਆ ਵੀ ਇੱਕ ਉਹਦੀ ਡੈਥ ਹੋ ਚੁੱਕੀ ਹੈ, ਜਾਂ ਦੂਜੇ ਪਾਸੇ ਇੱਕ ਬੱਸ ਦੇ ਵਿੱਚ ਕਿਸਾਨ ਸੀਗੇ ਜਿਨ੍ਹਾਂ ਨੇ ਮਹਾਪੰਚਾਇਤ 'ਤੇ ਪਹੁੰਚਣਾ ਸੀਗਾ, ਧੁੰਦ ਦੇ ਕਾਰਨ ਉਹ ਬੱਸ ਦਾ ਐਕਸੀਡੈਂਟ ਹੋਇਆ, ਉਹਦੇ ਵਿੱਚ ਜ਼ਖਮੀ ਹੋਏ ਆ।
ਜੀ,
ਦੇਖੋ ਕਹਿਣਾ ਅਸੀਂ ਇਹ ਚਾਹੁੰਦੇ ਹਾਂ ਵੀ ਦੇਖੋ ਜਿਹੜੀ ਇੰਨੀ ਨੱਠ ਭੱਜ ਪਈ ਹੋਈ ਹੈ ਜਾਂ ਇੰਨੀਆਂ ਕਿਤੇ ਨਾ ਕਿਤੇ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਜਾਂ ਲੋਕ ਮੁਸੀਬਤ 'ਚ ਪੈ ਰਹੇ ਆ ਜੀ, ਉਹ ਤੁਹਾਨੂੰ ਵੀ ਦਰਦ ਆ, ਸਾਨੂੰ ਵੀ ਦਰਦ ਆ। ਕਿਤੇ ਨਾ ਕਿਤੇ ਸਰਕਾਰਾਂ ਨੂੰ ਕਿਉਂ ਦਰਦ ਨਹੀਂ ਜੀ ਹੈ, ਜਾਂ ਸੈਂਟਰ ਸਰਕਾਰ ਨੂੰ ਕਿਉਂ ਦਰਦ ਨਹੀਂ ਜੀ ਹੈ ਉਹ?
ਸ਼ਰਮਾ ਜੀ, ਮੈਂ ਜਾਣਕਾਰੀ ਦੇ ਦੇਣਾ ਕਿਉਂਕਿ ਤੁਸੀਂ ਬਠਿੰਡਾ ਕਹਿ ਦਿੱਤਾ, ਮੈਂ ਤੁਹਾਨੂੰ ਦੱਸਦਾ ਕਿ ਇਹ ਜਿਹੜਾ ਐਕਸੀਡੈਂਟ ਹੋਇਆ ਅੱਜ ਹੁਣੇ ਕੁਝ ਟਾਈਮ ਪਹਿਲਾਂ ਹੋਇਆ, ਬਰਨਾਲੇ ਦੇ ਹੋਇਆ, ਤੇ ਦੱਸਿਆ ਜਾ ਰਿਹਾ ਕਿ ਜਿਹੜਾ ਜਗਜੀਤ ਸਿੰਘ ਡੱਲੇਵਾਲ ਦਾ ਪਿੰਡ ਹੈ ਡੱਲੇਵਾਲ, ਉੱਥੋਂ ਇੱਕ ਬੱਸ ਨਿਕਲੀ ਸੀ, ਉਹ ਲੋਕ ਉਹਨਾਂ ਦੇ ਪਿੰਡ ਦੇ ਬੱਸ ਭਰ ਕੇ ਜਾ ਰਹੀ ਸੀ ਖਨੌਰੀ ਵੱਲ, ਪਰ ਜਦੋਂ ਬਰਨਾਲਾ ਪਹੁੰਚਦੀ ਹੈ ਤਾਂ ਧੁੰਦ ਇੰਨੀ ਸੀ ਕਿ ਅਚਾਨਕ ਹੀ ਉਹਨਾਂ ਦੇ ਅੱਗੇ ਇੱਕ ਯਾਨੀ ਕਿ ਟਰੱਕ ਆ ਗਿਆ ਤੇ ਟਰੱਕ ਜਾ ਕੇ ਸਿੱਧਾ ਬੱਸ 'ਚ ਵੱਜਿਆ, ਜਿਸ ਦੇ ਨਾਲ ਉੱਥੇ ਤਸਵੀਰਾਂ ਨੇ ਉਹ ਬਹੁਤ ਹੀ ਮੰਦਭਾਗੀਆਂ ਸਾਹਮਣੇ ਆਈਆਂ ਨੇ। ਤੇ ਸਹੀ ਕਿਹਾ ਤੁਸੀਂ, ਇੱਕ ਕਿਸਾਨ ਆਗੂ ਦੀ ਮੌਕੇ ਤੇ ਮੌਤ ਹੋਈ ਹੈ ਅਤੇ ਕਈ ਹਸਪਤਾਲ ਵਿੱਚ ਜੇਰੇ ਇਲਾਜ ਜ਼ਖਮੀ ਨੇ। ਤੇ ਪਰ ਸ਼ਰਮਾ ਜੀ, ਗੱਲਾਂ ਫੇਰ ਉਹ ਵੀ ਉੱਠਦੀਆਂ ਨੇ, ਮੈਂ ਵੱਡੇ ਵੱਡੇ ਨੇਤਾਵਾਂ ਦੀ ਗੱਲ ਕਰਾਂਗਾ। ਅੱਜ ਮਹਾਪੰਚਾਇਤ ਹੋ ਰਹੀ ਹੈ, ਪਰ ਜਿੱਥੇ ਰਾਜੇਵਾਲ ਸਾਹਿਬ ਨੇ ਆਪਣਾ ਪੱਲਾ ਝਾੜਿਆ, ਰਕੇਸ਼ ਟਿਕੈਤ ਜੀ ਦਾ ਕੱਲ੍ਹ ਬਿਆਨ ਆ ਗਿਆ ਤੇ ਹਰਿਆਣਾ ਦੇ ਚੜੂਨੀ ਸਾਹਿਬ ਦਾ ਬਿਆਨ ਆ ਗਿਆ ਕਿ ਅਸੀਂ ਸਾਰੇ ਇਕੱਠੇ ਹਾਂ। ਜੇ ਤੁਸੀਂ ਇਕੱਠੇ ਹੋ ਤਾਂ ਤੁਸੀਂ ਉੱਥੇ ਕਿਉਂ ਨਹੀਂ ਜਾ ਰਹੇ? ਲੋਕ ਤਾਂ ਆਮ ਲੋਕ ਮਰ ਰਹੇ ਨਾ। ਦੇਖੋ, ਅੱਜ ਇੱਕ ਹੋਰ ਕਿਸਾਨ ਸ਼ਹੀਦ ਹੋ ਗਿਆ।
ਹਾਂ ਬਿਲਕੁਲ ਬਿਲਕੁਲ, ਇਸ ਗੱਲ ਦੀ ਮੈਂ ਮਾਫੀ ਮੰਗਦਾ ਵੀ ਜੋ ਘਟਨਾ ਹੋਈ ਹੈ ਬਠਿੰਡੇ ਨਹੀਂ ਬਰਨਾਲੇ 'ਚ ਹੋਈ ਹੈ। ਦੂਜੀ ਗੱਲ ਦੇਖੋ, ਉਗਰਾਹਾਂ ਦੀ ਜਿਹੜੀ ਜਥੇਬੰਦੀ ਹੈ ਕਿਤੇ ਨਾ ਕਿਤੇ ਉਹ ਉਹਨਾਂ ਦੀ ਜਦੋਂ ਅਸੀਂ ਪਹਿਲੀ ਗੱਲ ਆ ਉਹਨਾਂ ਦੀ ਕੋਈ ਬਿਆਨ ਨਹੀਂ ਸੀ ਆ ਰਿਹਾ, ਚਾਲੀ ਦਿਨ ਹੋ ਗਏ ਅੱਜ ਡੱਲੇਵਾਲ ਸਾਹਿਬ ਨੂੰ ਕਿਤੇ ਨਾ ਕਿਤੇ ਮਰਨ ਵਰਤ ਤੇ ਬੈਠੇ ਹੋਏ, ਨਾ ਹੀ ਉਹਨਾਂ ਦੀ ਕੋਈ ਉੱਥੇ ਖੁਦ ਆ ਰਹੇ ਸੀ, ਨਾ ਕੋਈ ਉਹਨਾਂ ਦੀ ਜਥੇਬੰਦੀ ਦਾ ਬੰਦਾ ਆ ਰਿਹਾ ਸੀ।
ਜੀ।
ਬਾਕੀ ਜਿਵੇਂ ਰਕੇਸ਼ ਟਿਕੈਤ ਹੋ ਗਿਆ, ਚੜੂਨੀ ਹੋ ਗਿਆ, ਆਪਣੇ ਰਾਜੇਵਾਲ ਜੀ ਹੋ ਗਏ, ਕਿਤੇ ਨਾ ਕਿਤੇ ਇਹ ਕਿਤੇ ਨਾ ਕਿਤੇ ਜੇ ਇਹਨਾਂ ਦੀ ਕੋਈ ਹੁਣ ਕੱਲ ਕਾਨਫਰੰਸ ਆਈ ਹੈ ਆਪਣੇ ਆਪਣੇ ਉਗਰਾਹਾਂ ਸਾਹਿਬ ਦੀ ਜੀ, ਦੇਖੋ ਤੁਸੀਂ ਅਗਰ ਧਿਆਨ ਨਾਲ ਤੁਸੀਂ ਉਹਨਾਂ ਦੀਆਂ ਗੱਲਾਂ ਸੁਣੋਗੇ ਜਾਂ ਉਹਨਾਂ ਦੇ ਸ਼ਬਦ ਸੁਣੋਗੇ ਜੀ, ਉਹ ਸਿੱਧਾ ਹੀ ਸਿੱਧਾ ਇੱਕ ਉਹਨਾਂ ਦੇ ਸ਼ਬਦਾਂ 'ਚ ਇਹ ਜਾ ਰਿਹਾ ਵੀ ਡੱਲੇਵਾਲ ਉਹ ਖਨੌਰੀ ਬਾਰਡਰ ਤੇ ਬੈਠਾ, ਸਰਕਾਰ ਉਹਦੀਆਂ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ, ਉਹ ਐਮ ਐਸ ਪੀ ਦੀ ਮੰਗ ਕਰ ਰਿਹਾ, ਇਹ ਕਰ ਰਿਹਾ, ਉਹ ਕਰ ਰਿਹਾ।
ਜੀ
ਸੋਚਣ ਦੀ ਗੱਲ ਹੈ ਵੀ ਉਹ ਡੱਲੇਵਾਲ ਸਾਹਿਬ ਦੀ ਇਕੱਲੇ ਦੀ ਪ੍ਰੋਬਲਮ ਹੈ ਜੀ, ਜਿਹੜੇ ਹਿਸਾਬ ਨਾਲ ਬੋਲ ਰਹੇ ਆ ਜੀ, ਕਿ ਡੱਲੇਵਾਲ ਸਾਹਿਬ ਹੀ ਐਮਐਸਪੀ ਦੀ ਗੱਲ ਕਰ ਰਹੇ ਆ, ਕਿ ਡੱਲੇਵਾਲ ਸਾਹਿਬ ਹੀ ਕਹਿ ਰਹੇ ਆ ਵੀ ਤਿੰਨ ਕਾਲੇ ਕਾਨੂੰਨ ਰੱਦ ਹੋਣ।
ਜੀ।
ਕਹਿਣ ਦਾ ਕਹਿਣ ਦਾ ਮਤਲਬ ਇਹ ਹੈ, ਇਹ ਜੇ ਕਿਤੇ ਨਾ ਕਿਤੇ ਇਹ ਇੰਨੀ ਦੇਰ ਬਾਅਦ ਆਏ ਵੀ ਆ ਜਾਂ ਕੈਮਰੇ ਦੇ ਸਾਹਮਣੇ ਆਏ ਆ, ਲੋਕਾਂ ਦੇ ਵਿੱਚ ਆ ਵੀ ਰਹੇ ਆ, ਤਾਂ ਜਿਹੜਾ ਅੰਦਰਲਾ ਮਨ ਹੈ ਇਹਨਾਂ ਦਾ, ਅੰਦਰਲਾ ਮਨ ਹੀ ਇਹ ਵੀ ਸਿਰਫ ਲੋਕਾਂ ਦੇ ਪ੍ਰੈਸ਼ਰ ਕਰਕੇ, ਕਿਉਂਕਿ ਲੋਕਾਂ ਦੀਆਂ ਜਿਹੜੀਆਂ ਲਾਹਨਤਾਂ ਪੈ ਰਹੀਆਂ ਸੋਸ਼ਲ ਮੀਡੀਆ ਤੇ, ਲਾਹਨਤਾਂ ਪੈ ਰਹੀਆਂ ਵੀ ਹਾਂ ਤੁਸੀਂ ਕਿੱਥੇ ਗਏ, ਪਹਿਲੇ ਮੋਰਚੇ 'ਚ ਕਿੱਥੇ ਸੀ, ਜਥੇਬੰਦੀਆਂ ਕਿੱਥੇ ਗਈਆਂ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਕਿਤੇ ਨਾ ਕਿਤੇ ਪੈਰ ਪੱਟ ਰਹੇ ਆ। ਜੇ ਪੈਰ ਪੱਟ ਵੀ ਰਹੇ ਆ ਤਾਂ ਮਨ ਦੇ ਵਿੱਚ ਉਹੀ ਹੈ ਵੀ ਮੈਂ ਉੱਤੋਂ ਉੱਤੋਂ ਨਾਲ ਆ, ਵਿੱਚੋਂ ਮੈਂ ਸਾਈਡ ਤੇ ਆ ਜੀ।
ਔਰ ਦੇਖੋ, ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਇੱਕ ਉਹਨਾਂ ਨੇ ਇੱਕ ਰਾਤ ਨਿੱਜੀ ਬਿਆਨ ਦਿੱਤਾ ਹੈ, ਉਹਨਾਂ ਨੇ ਮਾਫੀ ਚਾਹੁੰਦਾ ਰਾਤ ਕਹਿ ਗਿਆ, ਜਿਹੜਾ ਉਹਨਾਂ ਦਾ ਪਰਸੋਂ ਰਾਤ ਬਿਆਨ ਸੀਗਾ ਉਹ ਇਹ ਸੀਗਾ ਕਿ ਜੇ ਮੈਨੂੰ ਕੁਝ ਹੋ ਗਿਆ, ਕਿਉਂਕਿ ਉਹਨਾਂ ਦੀ ਹਾਲਤ ਹੀ ਐਸੀ ਹੈ, ਉਹਨਾਂ ਨੇ ਕਿਹਾ ਜੇ ਮੈਨੂੰ ਕੁਝ ਹੋ ਗਿਆ ਤਾਂ ਕਿਸਾਨ ਭਰਾਵੋ ਤੁਸੀਂ ਧਰਨਾ ਨਾ ਖਤਮ ਕਰਿਓ, ਮੇਰਾ ਕੀ ਹੈ, ਤਾਂ ਕਿਤੇ ਤੁਸੀਂ ਮੇਰੇ ਪਿੱਛੇ ਯਾਨੀ ਕਿ ਧਰਨਾ ਚੁੱਕ ਲਓ ਤੇ ਮੇਰੇ ਪਿੱਛੇ ਯਾਨੀ ਕਿ ਤੁਸੀਂ ਇੱਥੇ ਕੋਈ ਸ਼ੋਕ ਸਭਾ ਜਾਂ ਕੁਝ ਐਵੇਂ ਦਾ ਕਰੋ, ਕੁਝ ਕਰਨ ਦੀ ਲੋੜ ਨਹੀਂ, ਤੁਸੀਂ ਧਰਨਾ ਯਾਨੀ ਕਿ ਐਵੇਂ ਚਾਲੂ ਰੱਖਿਓ, ਕਿਉਂਕਿ ਮੇਰੀ ਜੇ ਮੌਤ ਹੁੰਦੀ ਹੈ ਤਾਂ ਉਹ ਮੈਂ ਚਾਹੁੰਦਾ ਕਿ ਦੇਸ਼ ਵਾਸੀਆਂ ਦੇ ਹਿੱਤ ਵਿੱਚ ਹੋਵੇ। ਦੇਖੋ, ਉਹ ਬੰਦਾ ਐਡੀ ਵੱਡੀ ਗੱਲ ਕਹਿ ਰਿਹਾ, ਇਕੱਲਾ ਬੰਦਾ ਦੇਖੋ
ਬਿਲਕੁਲ ਬਿਲਕੁਲ, ਦੇਖੋ ਕਹਿਣ ਦੀ ਵੀ ਜ਼ਰੂਰਤ ਨਹੀਂ, ਅਗਰ ਨਾ ਵੀ ਕਹਿੰਦੇ ਤਾਂ ਵੀ ਲੋਕਾਂ ਦੇ ਵਿੱਚ ਹੈ ਜੀ। ਚਾਲੀ ਦਿਨ ਹੋ ਗਏ, ਚਾਲੀ ਦਿਨ ਤੁਸੀਂ ਮੈਨੂੰ ਛੱਡ ਕੇ ਦਿਖਾ ਦਿਓ ਜੀ, ਕੋਈ ਖਾਣਾ ਪੀਣਾ ਛੱਡ ਕੇ ਦਿਖਾ ਦਿਓ, ਤੁਸੀਂ ਮੈਨੂੰ ਇੱਕ ਥਾਂ ਤੇ ਬੈਠ ਕੇ ਦਿਖਾ ਦਿਓ ਜੀ।
ਜੀ।
ਆਮ ਸਾਨੂੰ ਜੇ ਕੰਮ ਕਰਦੇ ਨਾ ਦੋ ਛੁੱਟੀਆਂ ਆ ਜਾਂਦੀਆਂ, ਘਰ ਟਾਈਮ ਕੱਢਣਾ ਔਖਾ ਹੋ ਜਾਂਦਾ ਜੀ, ਲੇਕਿਨ ਉਹ ਬੰਦਾ ਕਿਤੇ ਨਾ ਕਿਤੇ ਫਿਰ ਵੀ ਆਪਣੀ ਜਿਹਨੂੰ ਕਹਿੰਦੇ ਨਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਉਹ ਕੱਲਾ ਮੈਂ ਅਗਰਾਹਾ ਸਾਹਿਬ ਨੂੰ ਵੀ ਕਹਿਣਾ, ਦੂਜੇ ਜਥੇਬੰਦੀ ਵਾਲਿਆਂ ਨੂੰ ਵੀ ਕਹਿਣਾ ਵੀ ਜਿਵੇਂ ਤੁਸੀਂ ਆਪਣੇ ਬਿਆਨਾਂ ਦੇ ਵਿੱਚ ਦੱਸ ਰਹੇ ਹੋ, ਤੁਸੀਂ ਆਪਣੀਆਂ ਗੱਲਾਂ ਦੇ ਵਿੱਚ ਦੱਸ ਰਹੇ ਹੋ, ਡੱਲੇਵਾਲ ਸਾਹਿਬ ਬੈਠਾ, ਡੱਲੇਵਾਲ ਸਾਹਿਬ ਦੀ ਉੱਥੇ ਸਰਕਾਰ ਸੁਣਾਈ ਨਹੀਂ ਕਰਦੀ। ਡੱਲੇਵਾਲ ਸਾਹਿਬ ਕੱਲਾ ਨਹੀਂ ਜੀ ਬੈਠਾ, ਡੱਲੇਵਾਲ ਸਾਹਿਬ ਦੇ ਨਾਲ ਪੂਰਾ ਪੰਜਾਬ ਬੈਠਾ। ਖਾਲੀ ਇੱਕ ਤੁਸੀਂ ਜਥੇਬੰਦੀਆਂ ਵਾਲੇ ਕਿਤੇ ਨਾ ਕਿਤੇ ਆਪਣੀਆਂ ਪ੍ਰਧਾਨਗੀਆਂ ਲੈਣ ਦੇ ਚੱਕਰ 'ਚ ਜਾਂ ਆਪਣੀ ਚੌਧਰ ਲੈਣ ਦੇ ਚੱਕਰ 'ਚ ਤਾਂ ਸਿੱਧਾ ਕਹੋਗੇ। ਇਸ ਕਰਕੇ ਅਸੀਂ ਕਹਿ ਰਹੇ ਹਾਂ ਵੀ ਸਾਨੂੰ ਦੁੱਖ ਲੱਗ ਰਿਹਾ, ਤਕਲੀਫ ਲੱਗ ਰਹੀ ਹੈ ਵੀ ਉਸ ਦਰਦ ਬੰਦੇ ਦਾ ਇਨਸਾਨ ਦਾ ਦਰਦ ਹੈ, ਜਿਹੜਾ ਇਨਸਾਨ ਦਾ ਦਰਦ ਹੈ, ਉਹ ਸੈਂਟਰ ਸਰਕਾਰ ਨੂੰ ਨਹੀਂ ਦਿਖਦਾ, ਪੰਜਾਬ ਸਰਕਾਰ ਨੂੰ ਨਹੀਂ ਦਿਖਦਾ, ਲੇਕਿਨ ਇਹਨਾਂ ਜਥੇਬੰਦੀਆਂ ਨੂੰ ਸਭ ਤੋਂ ਪਹਿਲਾਂ ਜਥੇਬੰਦੀਆਂ ਨੂੰ ਨਹੀਂ ਦਿਖਦਾ ਹੈ, ਫਿਰ ਉਹਨਾਂ ਨੂੰ ਨਹੀਂ ਦਿਖ ਰਿਹਾ।
ਔਰ ਦੇਖੋ, ਜੋ ਰਾਤ ਦੀ ਮੈਡੀਕਲ ਟੀਮ ਦੀ ਰਿਪੋਰਟ ਆਈ ਹੈ, ਤੁਹਾਨੂੰ ਪਤਾ ਹੈ ਕਿ ਉੱਥੇ ਅਮਰੀਕਾ ਤੋਂ ਡਾਕਟਰ ਆਏ ਪਏ ਨੇ, ਜੋ ਕਿ ਡੱਲੇਵਾਲ ਸਾਹਿਬ ਦੀ ਟੀਮ ਬਣਾਈ ਗਈ ਹੈ। ਹਾਲਾਂਕਿ ਡੱਲੇਵਾਲ ਸਾਹਿਬ ਨੇ ਸਭ ਕੁਝ ਮਨਾ ਕੀਤਾ ਦਵਾਈ ਲੈਣ ਤੋਂ, ਪਰ ਡਾਕਟਰਾਂ ਨੇ ਰਾਤ ਸਾਫ਼ ਜਵਾਬ ਦੇ ਦਿੱਤਾ ਹੈ ਕਿ ਇਸ ਸਮੇਂ ਕੁਝ ਵੀ ਹੋ ਸਕਦਾ ਹੈ, ਅਸੀਂ ਸਾਡੇ ਸਭ ਕੁਝ ਬਾਹਰ ਹੈ। ਚਲੋ, ਅਸੀਂ ਤਾਂ ਪ੍ਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਚੈਨਲ ਵੱਲੋਂ ਕਿ ਰੱਬ ਉਹਨਾਂ ਨੂੰ ਸੁੱਖ ਸ਼ਾਂਤ ਉਹਨਾਂ ਦੇ ਘਰ ਵਾਪਸ ਭੇਜੇ ਤੇ ਜਿਹੜੀ ਸਰਕਾਰ, ਜਿਹੜੀ ਬੁੱਚੜ ਸਰਕਾਰ ਕਵਾਂਗਾ ਮੈਂ ਤਾਂ ਬਣੀ ਵੀ ਇਸ ਸਮੇਂ, ਇਹ ਜਲਦੀ ਮੰਨੇ। ਤੁਸੀਂ ਜਿਵੇਂ ਕਿਹਾ ਨੇਤਾਵਾਂ ਦੀ ਗੱਲ, ਹਾਂ ਨੇਤਾਵਾਂ ਦੀ ਮੈਂ ਜ਼ਰੂਰ ਕਵਾਂਗਾ ਕਿ ਬਹੁਤ ਸ਼ਰਮਨਾਕ ਗੱਲਬਾਤ ਹੈ, ਅੱਜ ਆਪਣੇ ਇੱਕ ਸਾਥੀ ਦਾ ਸਾਥ ਛੱਡ ਕੇ ਬੈਠੇ ਨੇ ਸਿਰਫ ਆਪਣੀਆਂ ਸੀਟਾਂ ਬਣਾਉਣ ਲਈ ਵੀ ਕੱਲ ਨੂੰ ਕੁਝ ਹੋਏਗਾ ਤਾਂ ਅਸੀਂ ਚੌਧਰੀ ਬਣੀਏ। ਸਿਰਫ ਚੌਧਰੀ ਬਣਨ ਦੇ ਲਈ ਸਾਰੇ ਹੁਣ ਅੱਗੇ ਨਹੀਂ ਆ ਰਹੇ। ਜਦੋਂ ਰੱਬ ਦਾ ਖੁਦਾ ਦਾ ਖਾਸਤਾ ਕੁਝ ਹੋ ਗਿਆ ਤਾਂ ਸਾਰੇ ਅੱਗੇ ਆਣਗੇ, ਦੇਖ ਲੈਣਾ। ਇਹੀ ਸੰਜੀਵ ਸ਼ਰਮਾ ਹੀ ਸਾਰੇ ਪ੍ਰਧਾਨ ਬਣਨਗੇ, ਰੋਟੀਆਂ ਸੇਕਣਗੇ।
ਦੇਖੋ ਸੋਢੀ ਸਾਹਿਬ, ਇੱਕ ਗੱਲ ਮੈਂ ਹੋਰ ਕਲੀਅਰ ਕਰ ਦਿੰਦਾ, ਜਿਸ ਟਾਈਮ ਪਹਿਲਾ ਮੋਰਚਾ ਚੱਕਿਆ ਸੀ, ਪਹਿਲਾ ਧਰਨਾ ਚੱਕਿਆ ਸੀ ਦਿੱਲੀ ਤੋਂ, ਇਹ ਸਾਰੀਆਂ ਜਿਹੜੇ ਪਾਰਟੀਆਂ ਜਥੇਬੰਦੀਆਂ ਇਹ ਮੰਨ ਗਈਆਂ ਸੀ, ਇੱਕਾ ਦੁੱਕਾ ਜਥੇਬੰਦੀ ਨਹੀਂ ਸੀ ਮੰਨ ਰਹੀ, ਜਿਨ੍ਹਾਂ ਦੇ ਵਿੱਚੋਂ ਡੱਲੇਵਾਲ ਸਾਹਿਬ ਇੱਕ ਸੀਗੇ, ਜਿਨ੍ਹਾਂ ਨੇ ਕਿਹਾ ਸੀਗਾ ਵੀ ਧਰਨਾ ਨਾ ਚੁੱਕੋ ਜਿੰਨਾ ਚਿਰ ਤੁਹਾਨੂੰ ਲਿਖ ਕੇ ਨਹੀਂ ਮਿਲਦਾ, ਜਿੰਨਾ ਚਿਰ ਸਰਕਾਰ ਲਿਖ ਕੇ ਨਹੀਂ ਦਿੰਦੀ ਤੁਸੀਂ ਧਰਨਾ ਨਾ ਚੁੱਕੋ।
ਜੀ ਜੀ
ਲੇਕਿਨ ਇਹਨਾਂ ਨੇ, ਇਹਨਾਂ ਜਥੇਬੰਦੀਆਂ ਨੇ ਉਹਨਾਂ ਦੀ ਜਥੇਬੰਦੀ ਦੀ ਉਹਨਾਂ ਦੀ ਗੱਲ ਇੱਕ ਨਹੀਂ ਮੰਨੀ, ਧਰਨਾ ਚੁੱਕ ਲਿਆ, ਜੋ ਕਿ ਹੁਣ ਤੱਕ ਮਹਿੰਗਾ ਪੈਂਦਾ ਆ ਰਿਹਾ ਜੀ। ਮੈਂ ਉਹਨਾਂ ਜਥੇਬੰਦੀਆਂ ਨੂੰ ਪੁੱਛਣਾ ਚਾਹੁੰਦਾ ਵੀ ਅਗਰ ਤੁਸੀਂ ਉਸ ਟਾਈਮ ਕਹਿ ਰਹੇ ਸੀ ਵਰਬਲੀ ਜਿੱਤ ਕੇ ਐਸੀ, ਲਿਖਤੀ ਰੂਪ 'ਚ ਤੁਸੀਂ ਕਿਉਂ ਨਹੀਂ ਲਿਆ? ਇੰਨੀਆਂ ਜਾਨਾਂ ਦੀ ਤੁਸੀਂ ਪਰਵਾਹ ਕਿਉਂ ਨਹੀਂ ਕਰੀ ਜਿਹੜੀਆਂ ਪਹਿਲਾਂ ਜਾ ਚੁੱਕੀਆਂ? ਜਾਂ ਤੁਹਾਨੂੰ ਇਹ ਇਹ ਸੋਚਣਾ ਚਾਹੀਦਾ ਸੀ ਵੀ ਜੇ ਅਸੀਂ ਇਹਨੂੰ ਵਰਬਲੀ ਕਰ ਲੈਂਦੇ, ਕੱਲ੍ਹ ਨੂੰ ਸਰਕਾਰ ਇਹਨੂੰ ਗਰਾਊਂਡ ਜ਼ੀਰੋ ਤੇ ਚੀਜ਼ ਨੂੰ ਨਹੀਂ ਉਹ ਕਰਦੀ, ਤਾਂ ਕਿਤੇ ਨਾ ਕਿਤੇ ਫਿਰ ਹੋਰ ਜਾਨਾਂ ਜਿਹੜੀਆਂ ਜਾਣਗੀਆਂ, ਲੋਕ ਹੋਰ ਮੁਸੀਬਤ 'ਚ ਆਉਣਗੇ। ਤਾਂ ਉਹੀ ਕਾਰਨ ਬਣਦੇ ਆ ਜੀ ਜਥੇਬੰਦੀਆਂ ਜਿਹੜੀਆਂ ਵਰਬਲੀ ਉੱਠ ਕੇ ਆਈਆਂ ਸੀਗੀਆਂ, ਉਹ ਪਤਾ ਨਹੀਂ ਕਿਹੜੀ ਸੈਟਿੰਗ ਕਰਕੇ ਆਈਆਂ, ਪਤਾ ਨਹੀਂ ਕਿਹੜੀ ਨਹੀਂ ਕਰਕੇ ਆਈਆਂ। ਅੱਜ ਅਸੀਂ ਸੋਸ਼ਲ ਮੀਡੀਆ ਤੇ ਦੇਖ ਲਓ, ਉਗਰਾਹਾਂ ਤੇ ਅਲੱਗ ਪੈਸੇ ਖਾਣ ਦਾ ਜਿਹੜਾ ਆਰੋਪ ਲੱਗ ਰਿਹਾ, ਰਾਜੇਵਾਲ ਦੇ ਅਲੱਗ ਪੈਸੇ ਖਾਣ ਦਾ ਆਰੋਪ ਲੱਗ ਰਿਹਾ, ਚੜੂਨੀ ਤੇ ਅਲੱਗ ਲੱਗ ਰਿਹਾ, ਟਿਕੈਤ ਤੇ ਅਲੱਗ ਲੱਗ ਰਿਹਾ। ਐਸੀ ਨਹੀਂ ਕਹਿ ਰਹੇ, ਤੁਸੀਂ ਸੋਸ਼ਲ ਮੀਡੀਆ ਖੋਲ ਕੇ ਦੇਖੋ, ਲੋਕ ਖੁੱਲ੍ਹ ਕੇ ਕਹਿ ਰਹੇ ਨੇ, ਜਥੇਬੰਦੀਆਂ ਦੇ ਬੰਦੇ ਖੁੱਲ੍ਹ ਕੇ ਕਹਿ ਰਹੇ ਆ ਜੀ।
ਜੀ ਸਹੀ ਗੱਲ ਕਹੀ ਤੁਸੀਂ। ਮੈਂ ਦੋ ਤਿੰਨ ਦਿਨ ਪਹਿਲਾਂ ਵੀ ਤੁਹਾਡੇ ਨਾਲ ਵੀ ਜ਼ਿਕਰ ਕੀਤਾ ਸੀ, ਦਰਸ਼ਕਾਂ ਨਾਲ ਵੀ, ਇੱਕ ਵੀ ਕਿਸਾਨ ਆਗੂ ਦਾ ਬਹੁਤ ਵੱਡਾ ਬਿਆਨ ਆਇਆ, ਉਹਨਾਂ ਨੇ ਸਾਫ਼ ਕਿਹਾ, ਕਹਿੰਦੇ ਵੀ ਇਹ ਚਾਹੁੰਦੇ ਹੀ ਨਹੀਂ ਵੀ ਇਹ ਬੰਦਾ ਸਹੀ ਸਲਾਮਤ ਘਰ ਜਾਵੇ, ਇਹ ਚਾਹੁੰਦੇ ਆ ਵੀ ਇਹ ਇੱਥੋਂ ਸਹੀ ਵੀ ਯਾਨੀ ਕਿ ਖਤਮ ਹੀ ਹੋ ਜਾਏ, ਕਿਉਂਕਿ ਉਹਨਾਂ ਨੂੰ ਪ੍ਰਧਾਨਗੀਆਂ ਪਸੰਦ ਨੇ। ਜਦੋਂ ਕਹਿੰਦੇ ਜਿਵੇਂ ਤੁਸੀਂ ਗੱਲ ਕੀਤੀ ਕਿ ਪਹਿਲਾਂ ਜਿਹੜਾ ਧਰਨਾ ਹੋਇਆ ਵੀਹ ਦੇ ਵਿੱਚ, ਉਹ ਉਸ ਤੋਂ ਬਾਅਦ ਇਲਜ਼ਾਮ ਵੀ ਲੱਗੇ, ਸ਼ਰੇਆਮ ਲੱਗੇ ਵੀ ਕਈ ਆਗੂ ਜਿਹੜੇ ਵਿਕੇ ਸੀ, ਤਾਂ ਉਸ ਟਾਈਮ ਇਹ ਲਿਖਤੀ ਤੌਰ ਤੇ ਮੰਨੇ ਨਹੀਂ। ਇਕੱਲੇ ਡੱਲੇਵਾਲ ਸਾਹਿਬ ਅੜੇ ਸੀ ਵੀ ਹਾਂ ਤੁਸੀਂ ਲਿਖਤੀ ਲਓ, ਕਿਉਂਕਿ ਡੱਲੇਵਾਲ ਸਾਹਿਬ ਨੂੰ ਦਿਖ ਰਿਹਾ ਸੀ ਵੀ ਅੱਗੇ ਕੁਝ ਹੋਏਗਾ ਤਾਂ ਉਹਨਾਂ ਨੂੰ ਅੱਗੇ ਆਉਣਾ ਪਏਗਾ। ਅੱਜ ਉਹੀ ਸਥਿਤੀ ਸਾਡੇ ਸਾਹਮਣੇ ਖੜੀ ਹੈ ਤੇ ਦੇਖ ਲਓ ਅੱਜ ਫੇਰ ਐਕਸੀਡੈਂਟ ਹੋ ਗਿਆ, ਫਿਰ ਇੱਕ ਕਿਸਾਨ ਦੀ ਮੌਤ ਹੋਈ। ਬਸ ਇਹ ਹੈ ਕਿ ਇਹ ਜਿਹੜੇ ਲੀਡਰ ਨੇ, ਮੈਂ ਸ਼ੰਭੂ ਬਾਰਡਰ ਤੇ ਵੀ ਗੱਲਬਾਤ ਕੀਤੀ ਸੀ ਪੰਧੇਰ ਸਾਹਿਬ ਨਾਲ ਵੀ ਜਦੋਂ ਕੋਈ ਗੋਲੀਆਂ ਚੱਲਦੀਆਂ ਤਾਂ ਤੁਸੀਂ ਅੱਗੇ ਨਹੀਂ ਜਾਂਦੇ, ਤੁਸੀਂ ਤਾਂ ਬਸ ਮਾਈਕ ਤੇ ਕਹਿੰਦੇ ਹੋ ਚਲੋ ਅੱਗੇ। ਇਹ ਨਹੀਂ ਲੋਕ ਅੱਗੇ ਹੁੰਦੇ, ਜਿਹੜੇ ਨੌਜਵਾਨ ਕਿਸਾਨ ਨੇ ਨਵੇਂ, ਉਹਨਾਂ ਨੂੰ ਅੱਗੇ ਕਰਦੇ ਆ ਗੋਲੀਆਂ ਖਾਣ ਲਈ, ਸੱਟਾਂ ਖਾਣ ਲਈ।
ਹਾਂ ਬਿਲਕੁਲ ਬਿਲਕੁਲ, ਦੇਖੋ ਅਸੀਂ ਉਹੀ ਪੁਆਇੰਟ ਤੇ ਜਿਹੜੀ ਅਸੀਂ ਗੱਲ ਵਾਰ-ਵਾਰ ਕਰਦੇ ਆ ਵੀ ਜਿਹੜੇ ਲੋਕ ਕਹਿ ਰਹੇ ਆ, ਸੋਸ਼ਲ ਮੀਡੀਆ ਤੇ ਕਹਿ ਰਹੇ ਆ, ਉਹਦਾ ਮਤਲਬ ਸੱਚ ਇਹੀ ਸੱਚ ਸਾਨੂੰ ਦੇਖਣ ਜੇ ਦੇਖਣ ਨੂੰ ਮਿਲਦਾ ਵੀ ਜਿਹੜਾ ਜਦ ਡੱਲੇਵਾਲ ਸਾਹਿਬ ਹੁਣ ਦੁਬਾਰੇ ਜਥੇਬੰਦੀ ਖੁੱਲ੍ਹ ਕੇ ਆਈ ਹੈ ਜਾਂ ਡੱਲੇਵਾਲ ਸਾਹਿਬ ਖੁੱਲ੍ਹ ਕੇ ਆਏ ਆ, ਜਾਂ ਕਿਤੇ ਨਾ ਕਿਤੇ ਉਸ ਟਾਈਮ ਉਹਨਾਂ ਨੇ ਰੌਲਾ ਪਾਇਆ ਸੀ, ਬਿਲਕੁਲ ਪਾਇਆ ਸੀ, ਜਾਂ ਤਾਂ ਉਹ ਲੋਕ ਵਿਕ ਕੇ ਉਹਨਾਂ ਨੇ ਕਿਤੇ ਨਾ ਕਿਤੇ ਵਰਬਲੀ ਫੈਸਲਾ ਲਿਆ, ਜਾਂ ਕਿਤੇ ਨਾ ਕਿਤੇ ਫਿਰ ਡੱਲੇਵਾਲ ਸਾਹਿਬ ਨੇ ਵੀ ਕਿਹਾ ਕਿ ਤਾਂ ਅੱਜ ਉਹ ਮਰਨ ਵਰਤ ਤੇ ਬੈਠੇ ਆ, ਧਰਨੇ ਤੇ ਬੈਠੇ ਆ। ਇਹ ਸਿੱਧਾ ਸਿੱਧਾ ਸਭ ਦਿਖੇ ਰਿਹਾ ਜੀ।
ਜੀ ਡੱਲੇਵਾਲ ਸਾਹਿਬ ਨੇ ਤਾਂ ਸਾਫ਼ ਕਹਿ ਦਿੱਤਾ ਹੈ ਕਿ ਬੀਜੇਪੀ ਦੇ ਜਿਹੜੇ ਵੱਡੇ ਲੀਡਰ ਨੇ ਉਹ ਆਉਣ, ਮੇਰੇ ਨਾਲ ਗੱਲਬਾਤ ਕਰਨ, ਮੈਂ ਹਸਪਤਾਲ ਚਲਾ ਜਾਵਾਂਗਾ। ਤੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ, ਤੇ ਆਪਾਂ ਅਕਸਰ ਗੱਲ ਕਰਦੇ ਆ, ਕਹਿੰਦੇ ਵੀ ਮੈਨੂੰ ਕੁਛ ਨਹੀਂ ਚਾਹੀਦਾ, ਸਿਰਫ ਕਿਸਾਨਾਂ ਜਿਹੜਾ ਸਵਾਮੀਨਾਥਨ ਰਿਪੋਰਟ ਹੈ ਜਿਹੜੀ ਉਹ ਲਾਗੂ ਕਰ ਦਿਓ, ਅਸੀਂ ਉੱਠ ਜਾਂਗੇ। ਪਰ ਜਿਹੜੀ ਸਰਕਾਰ ਹੈ ਉਹ ਕਿਸੇ ਪਾਸੇ ਨਹੀਂ ਹਟ ਰਹੀ, ਮੰਨ ਹੀ ਨਹੀਂ ਕਿਸੇ ਪਾਸੇ। ਦੇਖੋ
ਬਿਲਕੁਲ ਨਹੀਂ ਜੀ ਮੰਨ ਰਹੀ। ਦੇਖੋ, ਕੁਛ ਜਥੇਬੰਦੀਆਂ ਤਾਂ ਉਹਨਾਂ ਨੇ ਆਪਣੇ ਹੱਥ 'ਚ ਕਰ ਲਈਆਂ ਜੀ, ਵਿੱਚ ਤੋਂ ਤੋੜਤੀ, ਕਮਰ ਤੋੜਤੀ।
ਜੀ।
ਜਿਹੜੀ ਤੁਸੀਂ ਅਗਰ ਪਹਿਲੇ ਧਰਨੇ ਦੀ ਗੱਲ ਕਰੋਗੇ, ਪਹਿਲੇ ਸੰਘਰਸ਼ ਦੀ ਗੱਲ ਕਰੋਗੇ, ਉਹ ਇੰਨਾ ਮਜ਼ਬੂਤ ਸੀ, ਸੋਢੀ ਸਾਹਿਬ ਇੰਨਾ ਮਜ਼ਬੂਤ ਸੀ, ਜਿਹੜੇ ਬੱਚੇ ਨੇ ਹਜੇ ਬੋਲਣਾ ਨਹੀਂ ਸੀ ਸਿੱਖਿਆ ਉਹ ਵੀ ਕਿਤੇ ਨਾ ਕਿਤੇ ਸਪੋਰਟ ਕਰਦਾ ਸੀ। ਲੇਕਿਨ ਇਹਨਾਂ ਦੀਆਂ ਜਥੇਬੰਦੀਆਂ ਹੁਣ ਖੁੱਲ ਕੇ ਨਾ ਆਉਣਾ ਜਾਂ ਉਸ ਟਾਈਮ ਇੰਨੀ ਪਾਵਰਫੁੱਲ ਹੋਣੀ, ਇਹ ਸਿੱਧਾ ਹੀ ਸਿੱਧਾ ਦਿਖਦਾ ਵੀ ਤੁਸੀਂ ਜਿਹੜੀ ਤੁਹਾਡੀ ਕਮਰ ਤੋੜੀ ਗਈ ਹੈ, ਜਿਹੜਾ ਕਿਤੇ ਨਾ ਕਿਤੇ ਆਪਾਂ ਕਹਿ ਦਿੰਦੇ ਹਾਂ ਸਿਸਟਮ ਨੂੰ ਵਿਗਾੜਿਆ ਗਿਆ, ਉਹ ਸਰਕਾਰ ਨੇ ਕਿਤੇ ਨਾ ਕਿਤੇ ਸਿੱਧਾ ਤੀਰ ਨਹੀਂ ਮਾਰਿਆ, ਸਿੱਧੀ ਕੋਈ ਗੱਲ ਨਹੀਂ ਜੀ ਕਰੀ, ਵਿੱਚੋਂ ਬੰਦੇ ਪਾ ਕੇ ਵਿੱਚੋਂ ਇਹਨਾਂ ਦੀਆਂ ਜਥੇਬੰਦੀਆਂ ਨੂੰ ਖਰਾਬ ਕਰਕੇ ਉਹ ਧਰਨਾ ਉਸ ਟਾਈਮ ਚੁਕਾਤਾ ਸੀ। ਉਹੀ ਕਿਤੇ ਨਾ ਕਿਤੇ ਜਿਹੜੀ ਭਰਪਾਈ ਹੈ, ਕਿਤੇ ਨਾ ਕਿਤੇ ਸਾਨੂੰ ਇਹ ਨਹੀਂ ਲੱਗਦਾ ਸਾਨੂੰ ਵੀ ਕਦੋਂ ਇਹ ਚੀਜ਼ ਨੇ ਖਤਮ ਹੋਣਾ ਜਾਂ ਭਰਪਾਈ ਕੌਣ ਪੂਰੀ ਕਰ ਪਾਊਗਾ, ਜਾਂ ਇਹ ਸੰਘਰਸ਼ ਹੈ ਜਿਹੜਾ ਕਿਤੇ ਨਾ ਕਿਤੇ ਹੋਰ ਅੱਗੇ ਚੱਲੂਗਾ ਸਿਰਫ ਇਹਨਾਂ ਲੋਕਾਂ ਦੀਆਂ ਕਮੀਆਂ ਕਰਕੇ ਜੀ।
ਔਰ ਸਭ ਤੋਂ ਵੱਡੀ ਇੱਕ ਅਪਡੇਟ ਦਵਾਂ ਸ਼ਰਮਾ ਜੀ, ਮੇਰੇ ਕੋਲ ਜੋ ਹੁਣੇ ਆਈ ਹੈ ਵੀ ਡੱਲੇਵਾਲ ਸਾਹਿਬ ਉੱਥੇ ਪਹੁੰਚ ਗਏ ਨੇ ਸਟੇਜ ਤੇ, ਪਰ ਉਹਨਾਂ ਦੀ ਹਾਲਤ ਨਹੀਂ ਹੈ, ਉਹਨਾਂ ਤੋਂ ਖੜਾ ਨਹੀਂ ਹੋਇਆ ਜਾ ਰਿਹਾ। ਕੀ ਤੁਹਾਨੂੰ ਲੱਗਦਾ ਕਿ ਉਹ ਬੋਲ ਸਕਣਗੇ ਅੱਜ ਮਾਈਕ ਤੇ?
ਦੇਖੋ, ਮਸ਼ੀਨਰੀ ਦੇ ਵਿੱਚ ਜਾਂ ਇੰਜਣ ਦੇ ਵਿੱਚ ਮੋਬਲੈਲ ਨਹੀਂ ਹੋਊਗਾ, ਸਟਾਰਟ ਕਿਵੇਂ ਹੋਊਗਾ ਜੀ? ਉਹੀ ਸਾਡੀ ਜਿਹੜੀ ਸਾਡੀ ਸਰੀਰ ਦੀ ਮਸ਼ੀਨਰੀ ਹੈ, ਜੇ ਅੰਦਰ ਅੰਨ ਪਾਣੀ ਨਹੀਂ ਹੋਊਗੀ, ਦਾਣਾ ਪਾਣੀ ਨਹੀਂ ਕਿੱਦਾਂ ਹੋਊਗਾ ਅੰਦਰ, ਉਹ ਤਾਂ ਬੋਲੂਗਾ ਕਿੱਦਾਂ?
ਜੀ ਜੀ
ਜਿਹੜਾ ਬੰਦਾ ਕੜਕਦੀ ਗੜਕਦੀ ਆਵਾਜ਼ ਵਾਲਾ, ਤੁਸੀਂ ਡੱਲੇਵਾਲ ਸਾਹਿਬ ਦੀ ਆਵਾਜ਼ ਸੁਣਿਓ ਕਿੰਨੀ ਗੜਕਦੀ ਔਰ ਕਿੰਨੀ ਦਮਦਾਰ ਹੈ।
ਜੀ।
ਅੱਜ ਦੋ ਦਿਨ ਪਹਿਲਾਂ ਉਹਨਾਂ ਦੀ ਇੱਕ ਵੀਡੀਓ, ਛੋਟਾ ਸਾ ਛੋਟਾ ਜਿਹਾ ਕਲਿੱਪ ਆਇਆ ਸੀ, ਜਿਹੜਾ ਉਹਨਾਂ ਨੇ ਮਹਾਪੰਚਾਇਤ ਚ ਆਉਣ ਦਾ ਜਿਹੜਾ ਸੱਦਾ ਦਿੱਤਾ ਸੀ ਲੋਕਾਂ ਨੂੰ, ਉਹ ਆਵਾਜ਼ ਬਿਲਕੁਲ ਨਹੀਂ ਸੀ ਨਿਕਲ ਰਹੀ, ਬਿਲਕੁਲ ਜਿਹਨੂੰ ਕਹਿ ਦਿੰਦੇ ਹੌਲੀ ਹੌਲੀ ਆਵਾਜ਼ ਆਉਣੀ। ਉਹਦਾ ਕਾਰਨ ਇਹ ਹੈ ਵੀ ਅੰਦਰ ਜਿਹੜਾ ਸਾਡਾ ਸਰੀਰ ਹੈ, ਉਹਨਾਂ ਦਾ ਸਰੀਰ ਹੈ, ਕਿਤੇ ਨਾ ਕਿਤੇ ਬਿਲਕੁਲ ਖਾਲੀ ਹੈ, ਖਾਣਾ ਪੀਣਾ ਹੈ ਨਹੀਂ, ਕਿਤੇ ਨਾ ਕਿਤੇ ਬਿਮਾਰੀਆਂ ਨਾਲ ਜਕੜਿਆ ਹੋਇਆ। ਇਸੀ ਕਰਕੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਹਰ ਲਾਈਵ ਦੇ ਵਿੱਚ ਕਹਿੰਦੇ ਆ ਵੀ ਡੱਲੇਵਾਲ ਸਾਹਿਬ ਨੂੰ ਰੋਟੀ ਪਾਣੀ ਦਾ ਜਾਂ ਉਹਨਾਂ ਦਾ ਦਵਾਈ ਬੂਟੀ ਦਾ ਕੋਈ ਨਾ ਰਸਤਾ ਕੱਢ ਕੇ ਉਹਨਾਂ ਨੂੰ ਤੰਦਰੁਸਤ ਕਰਕੇ ਧਰਨੇ ਦੇ ਵਿੱਚ ਬਿਠਾਇਆ ਜਾਵੇ ਜੀ। ਅਸੀਂ ਤਾਂ ਸਾਡੀ ਤਾਂ ਦੁਬਾਰਾ ਅੱਗੇ ਹੈ ਵੀ ਉਹ ਤੰਦਰੁਸਤ ਰਹਿਣ ਜੀ।
ਔਰ ਤੁਹਾਨੂੰ ਲੱਗਦਾ ਹੈ ਵੀ ਜਿਹੜਾ ਹੁਣ ਇਹ ਜਿਹੜੀ ਇਹ ਖਬਰ ਆ ਰਹੀ ਹੈ ਸਾਹਮਣੇ ਨਿਕਲ ਕੇ ਵੀ ਐਕਸੀਡੈਂਟ ਹੋਇਆ, ਬਹੁਤ ਯਾਨੀ ਭਿਆਨਕ ਐਕਸੀਡੈਂਟ ਹੋਇਆ, ਤਸਵੀਰਾਂ ਅਸੀਂ ਚਲਾਵਾਂਗੇ ਵੀ, ਉਹ ਤਸਵੀਰਾਂ ਨਾ ਦਿਖਾਣਯੋਗ ਨਹੀਂ ਹੈ ਕਿਉਂਕਿ ਉਹ ਤਸਵੀਰਾਂ ਦੇ ਵਿੱਚ ਕਾਫੀ ਯਾਨੀ ਕਿ ਬਲੱਡ ਕਾਫੀ ਕੁਛ ਹੈ ਜੋ ਕਿ ਸਾਨੂੰ ਪਰਮਿਸ਼ਨ ਨਹੀਂ ਦਿੰਦਾ, ਸਾਡੇ ਜਿਹੜੇ ਸੋਸ਼ਲ ਮੀਡੀਆ ਨੈਟਵਰਕ ਨੂੰ ਪਰਮਿਸ਼ਨ ਨਹੀਂ ਦਿਖਾਉਣ ਦੀ। ਪਰ ਕੀ ਇਹ ਜਦੋਂ ਤਸਵੀਰਾਂ ਦੇਖੋ ਪੰਜਾਬ ਸਰਕਾਰ ਨੇ ਦੇਖ ਲਈਆਂ ਹੋਣਗੀਆਂ ਕਿਉਂਕਿ ਵੱਡੇ ਵੱਡੇ ਚੈਨਲ ਖਬਰ ਚੱਲ ਚੁੱਕੀ ਹੈ, ਤੇ ਜ਼ਾਹਿਰ ਹੈ ਕਿ ਮੋਦੀ ਸਰਕਾਰ ਤਾਂ ਵੀ ਗੱਲਬਾਤ ਜਾਏਗੀ ਜਾਂ ਚਲੋ ਜੇ ਨਹੀਂ ਜਾਂਦੀ, ਜਿਹੜੇ ਬੀਜੇਪੀ ਦੇ ਇੱਥੇ ਪੰਜਾਬ 'ਚ ਵੱਡੇ ਵੱਡੇ ਆਗੂ ਬਣੇ ਪਏ ਨੇ, ਇਹ ਗੱਲਬਾਤ ਕਰਨਗੇ ਉੱਪਰ ਕੋਈ ਵੀ ਏਦਾਂ ਅੱਜ ਇੱਕ ਕਿਸਾਨ ਹੋਰ ਮਰ ਗਿਆ, ਤੁਹਾਡੇ ਤੇ ਫਿਰ ਗੱਲ ਆ ਰਹੀ ਹੈ?
ਸੋਢੀ ਸਾਹਿਬ, ਇੱਕ ਕਿਸਾਨ ਕਿੱਥੇ, ਤੁਸੀਂ ਆਪਾਂ ਕਿਹੜੀਆਂ ਗੱਲਾਂ ਕਰਦੇ ਹਾਂ ਜੀ, ਜਿਹਨੂੰ ਦੇਸੀ ਸ਼ਬਦਾਂ 'ਚ ਕਹਿੰਦੇ ਨੇ, ਆਪਾਂ ਤਾਂ ਭੋਲੀਆਂ ਗੱਲਾਂ ਕਰ ਰਹੇ ਹਾਂ ਜੀ।
ਜੀ।
ਜਿਹੜੀਆਂ ਸਰਕਾਰਾਂ ਨੂੰ, ਜਿਹੜੇ ਬੰਦਿਆਂ ਨੂੰ ਸਾਢੇ ਸੱਤ ਸੌ ਪੌਣੇ ਅੱਠ ਸੌ ਕਿਸਾਨ ਦੀ ਸ਼ਹਾਦਤ ਨਹੀਂ ਦਿਖੀ, ਪੰਜਾਬ ਦੇ ਲੋਕਾਂ ਦੀ ਸ਼ਹਾਦਤ ਨਹੀਂ ਦਿਖੀ, ਉਹ ਇੱਕ ਤਾਂ ਉਹਦੇ ਵਿੱਚ ਜਿਹਨੂੰ ਕਹਿੰਦੇ ਨੇ ਆਟੇ 'ਚ ਨੂਣ ਵੀ ਨਹੀਂ ਹੈ। ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਕਿਸੇ ਦੀ ਡੈਥ ਹੋਈ ਹੈ, ਕੋਈ ਦੁਨੀਆ ਤੋਂ ਗਿਆ, ਉਹ ਚੰਗੀ ਗੱਲ ਆ, ਨਹੀਂ ਬਿਲਕੁਲ ਨਹੀਂ ਸਾਡੇ ਮਨ ਨੂੰ ਦੁੱਖ ਲੱਗਦਾ, ਲੇਕਿਨ ਇਹਨਾਂ ਸਰਕਾਰਾਂ ਦੇ ਮਨ ਨੂੰ ਨਾ ਦੁੱਖ ਲੱਗਿਆ ਨਾ ਲੱਗਣਾ ਹੈ ਜੀ। ਇਸੀ ਕਰਕੇ ਅਸੀਂ ਕਹਿੰਦੇ ਕੋਈ ਨਾ ਕੋਈ ਮਸਲਾ ਹੱਲ ਕਰਕੇ ਧਰਨਾ ਵੀ ਚੁੱਕਿਆ ਜਾਵੇ, ਡੱਲੇਵਾਲ ਸਾਹਿਬ ਨੂੰ ਵੀ ਕਿਤੇ ਨਾ ਕਿਤੇ ਤੰਦਰੁਸਤ ਕੀਤਾ ਜਾਵੇ ਤਾਂ ਜੋ ਹੋਰ ਅੱਗੇ ਨੁਕਸਾਨ ਨਾ ਹੋਵੇ ਜੀ।
ਸ਼ਰਮਾ ਜੀ, ਇੱਕ ਨਵੀਂ ਅਪਡੇਟ ਆ ਚੁੱਕੀ ਹੈ ਮੇਰੇ ਕੋਲ, ਇੱਕ ਔਰਤ ਦੀ ਮੌਤ ਹੋਈ ਹੈ, ਇੱਕ ਹੋਰ ਔਰਤ ਦੀ ਮੌਤ ਹੋ ਗਈ ਹੈ ਉੱਥੇ।
ਹਾਂ, ਦੇਖੋ ਕਿੰਨਾ ਦੁਖੀ ਹਿਰਦਾ ਸਾਡਾ, ਦੁਖੀ ਸਾਡਾ ਮਨ ਹੁੰਦਾ, ਜਾਂ ਪਤਾ ਨਹੀਂ ਸੁਣਨੇ ਵਾਲੇ ਸਾਡੀਆਂ ਬੀਬੀਆਂ ਭੈਣਾਂ ਵੀਰ ਭਰਾ ਬਜ਼ੁਰਗ ਕਿੰਨੇ ਦੁਖੀ ਹੁੰਦੇ ਹੋਣੇ ਆ ਜੀ। ਇਹ ਇਹੀ ਕਾਰਨ ਕਰਕੇ ਅਸੀਂ ਵਾਰ-ਵਾਰ ਕਹਿੰਦੇ ਹੁੰਦੇ ਆ ਵੀ ਦੇਖੋ ਇਹ ਚੀਜ਼ ਨੂੰ, ਸਿਸਟਮ ਨੂੰ ਬੰਦ ਕਰੋ, ਸਿਸਟਮ ਨੂੰ ਖਤਮ ਕਰੋ। ਜਾਂ ਤਾਂ ਕੋਈ ਕਿਸਾਨ ਜਥੇਬੰਦੀਆਂ ਕੋਈ ਸਟੈਪ ਲੈਣ, ਅਗਰ ਸਰਕਾਰਾਂ ਨਹੀਂ ਕੋਈ ਸੋਚਦੀਆਂ, ਜਾਂ ਫਿਰ ਸਰਕਾਰਾਂ ਦੀਆਂ ਅੱਖਾਂ ਕੰਨ ਇਸ ਤਰੀਕੇ ਨਾਲ ਖੋਲੇ ਜਾਣ ਜੋ ਸਾਡਾ ਲੋਕਾਂ ਦਾ, ਆਮ ਲੋਕਾਂ ਦਾ, ਭੋਲੀ ਭਾਲੀ ਜਨਤਾ ਦਾ ਨੁਕਸਾਨ ਨਾ ਹੋਵੇ ਜੀ। ਸਰਕਾਰਾਂ ਦਾ ਕੁਝ ਨਹੀਂ ਜੀ ਵਿਗੜਦਾ, ਜਥੇਬੰਦੀਆਂ ਦਾ ਕੁਝ ਨਹੀਂ ਵਿਗੜਦਾ। ਜਥੇਬੰਦੀ ਜਿਵੇਂ ਹੁਣ ਤੁਸੀਂ ਡੱਲੇਵਾਲ ਸਾਹਿਬ ਦੀ ਗੱਲ ਕਰਦੇ, ਅਸੀਂ ਇਹਨਾਂ ਨੂੰ ਬਿਲਕੁਲ ਨਹੀਂ ਕਹਿੰਦੇ, ਜਾਂ ਇੱਕਾ ਦੁੱਕਾ ਹੋਰ ਸਪੋਰਟ ਕਰਦੀ ਹੈ, ਤਨੋਂ ਮਨੋਂ ਸਪੋਰਟ ਕਰਦੀ ਹੈ, ਉਹਨਾਂ ਨੂੰ ਨਹੀਂ ਕਹਿੰਦੇ। ਬਾਕੀ ਜਥੇਬੰਦੀਆਂ ਦਾ ਕੁਝ ਨਹੀਂ ਵਿਗੜਦਾ, ਸਰਕਾਰਾਂ ਦਾ ਕੁਝ ਨਹੀਂ ਵਿਗੜਦਾ, ਆਮ ਇਨਸਾਨ ਦਾ ਵਿਗੜਦਾ। ਕੋਈ ਨਾ ਕੋਈ ਰਸਤਾ ਕੱਢਿਆ ਜਾਵੇ ਵੀ ਇਹ ਨੁਕਸਾਨ ਨਾ ਹੋਵੇ ਜੀ ਅੱਗੇ ਤੋਂ।
ਨਹੀਂ ਫਿਰ ਇਹਨਾਂ ਦਾ ਬਾਈਕਾਟ ਕਰਨਾ ਜਥੇਬੰਦੀਆਂ ਬਾਈਕਾਟ ਕਿਉਂ ਨਹੀਂ ਕਰਦੀਆਂ? ਕਿਉਂ ਪਿੰਡਾਂ 'ਚ ਵੜਨ ਦਿੰਦੇ ਆ ਲੋਕਾਂ ਨੂੰ? ਦੇਖੋ ਸਾਫ਼ ਸ਼ਬਦਾਂ 'ਚ ਫਿਰ ਜਵਾਬ ਤਾਂ ਇਹੀ ਹੈ ਨਾ ਫਿਰ।
ਬਿਲਕੁਲ ਇਹ ਤੁਹਾਡੇ ਮੇਰੇ ਚੋਂ ਹੈ ਜੀ, ਕੌਣ ਕਿਹਨੂੰ ਕਹਿ ਦੂਗਾ ਜੀ। ਇੱਕ ਬਾਬਾ ਇੱਕ ਪਿੰਡ ਦੇ ਵਿੱਚ ਕੋਈ ਕਿਸੇ ਜਥੇਬੰਦੀ ਨਾਲ, ਕੋਈ ਕਿਸੇ ਜਥੇਬੰਦੀ ਨਾਲ, ਇਹਦੇ ਕਰਕੇ ਜੇ ਚਾਰ ਲੋਕ ਰੋਕਣਗੇ ਤਾਂ ਦਸ ਹੋਰ ਖੜੇ ਆ ਜੀ ਆਊਗਾ ਜੀ, ਪੰਜ ਹੋਰ ਖੜੇ ਆ ਆਊਗਾ ਜੀ। ਰੌਲਾ ਸਿਰਫ ਕੁਰਸੀ ਦਾ, ਪ੍ਰਧਾਨਗੀ ਜੀ। ਇਸੀ ਚੀਜ਼ ਕਰਕੇ ਤਾਂ ਸਾਡਾ ਪੰਜਾਬ ਪਿੱਛੇ, ਐਸੀ ਪਿੱਛੇ ਸਾਡੀ ਸੋਚ ਇਦਾਂ ਦੀ ਹੋ ਗਈ ਵੀ ਸਾਡੀ ਮੈਂ ਮੇਰੀ ਨੇ ਸਾਨੂੰ ਮਾਰ ਲਿਆ ਜੀ।
ਸ਼ਰਮਾ ਜੀ, ਮੈਂ ਅੱਜ ਦੀ ਇੱਕ ਗੱਲ ਸਾਂਝੀ ਕਰਦਾ, ਇੱਕ ਕਿਸਾਨ ਆਗੂ ਵੀਰ ਦਾ ਫੋਨ ਆਇਆ ਮੈਨੂੰ ਖੁਦ ਆਪ, ਤੇ ਇਸੇ ਗੱਲ ਤੇ ਮੈਂ ਉਹਨਾਂ ਨੂੰ ਇੱਕ ਅਪਡੇਟ ਦਿੱਤੀ ਵੀ ਅੱਜ ਮਹਾਪੰਚਾਇਤ ਹੋ ਰਹੀ ਹੈ। ਉਹਨਾਂ ਨੇ ਲਿੰਕ ਭੇਜਿਆ ਵੀ ਆਹ ਗੱਲ ਹੋ ਰਹੀ ਹੈ, ਵੀ ਡੱਲੇਵਾਲ ਸਾਹਿਬ ਬਹੁਤ ਔਖੇ ਉੱਥੇ ਪਹੁੰਚਣਗੇ, ਬੋਲਣਗੇ ਨਹੀਂ ਬੋਲਣਗੇ, ਤੁਸੀਂ ਲਾਈਵ 'ਚ ਆ ਜਾਓ। ਤਾਂ ਉਹਨਾਂ ਨੇ ਕਿਹਾ ਮੈਨੂੰ ਕਾਲ ਕਰ ਲਿਓ, ਮੈਂ ਡਰਾਈਵ ਕਰ ਰਿਹਾ। ਮੈਂ ਕਿਹਾ ਠੀਕ ਹੈ। ਸ਼ਰਮਾ ਜੀ, ਬਾਰਾਂ ਵਜਣ ਚ ਉਸ ਸਮੇਂ ਪੰਜ ਮਿੰਟ ਪਏ ਸੀ, ਮੇਰੇ ਕੋਲ ਕਾਲ ਡਿਟੇਲ ਵੀ ਪਈ ਹੈ। ਅੱਜ ਸ਼ਾਮ ਦੇ ਸਵਾ ਚਾਰ ਹੋ ਗਏ ਨੇ। ਉਹਨਾਂ ਨੇ ਮੈਂ ਉਹਨਾਂ ਨੂੰ ਲਾਈਵ ਸ਼ੁਰੂ ਹੋਣ ਤੋਂ ਪਹਿਲਾਂ ਦਸ ਮਿੰਟ ਪਹਿਲਾਂ ਫੋਨ ਕੀਤਾ ਸੀ, ਘੱਟੋ ਘੱਟ ਮੈਂ ਤੇਰਾਂ ਚੌਦਾਂ ਕਾਲ ਕੀਤੀਆਂ, ਉਹਨਾਂ ਨੇ ਮੁੜ ਕੇ ਮੇਰਾ ਫੋਨ ਨਹੀਂ ਚੱਕਿਆ। ਮੈਂ ਜਥੇਬੰਦੀ ਨਾਮ ਲੈਣਾ ਚਾਹੁੰਦਾ ਤੇ ਮੈਂ ਕਿਸੇ ਨੂੰ ਜ਼ਾਹਿਰ ਨਹੀਂ ਕਰਨਾ ਚਾਹੁੰਦਾ, ਪਰ ਜੋ ਅੱਜ ਹੋਇਆ ਮੈਂ ਸਬੂਤ ਦੇ ਸਕਦਾ, ਮੇਰੇ ਕੋਲ ਨੰਬਰ ਵੀ ਸੇਵ ਹੈ, ਮੈਂ ਲਿਖਿਆ ਕਿਸਾਨ ਆਗੂ।
ਹਾਂ ਬਿਲਕੁਲ ਬਿਲਕੁਲ, ਇਦਾਂ ਦੇ ਬੰਦੇ ਤਾਂ ਖਰਾਬ ਕਰਦੇ ਆ ਜੀ। ਹੋਰ ਅਸੀਂ ਸਾਨੂੰ ਕਿਹੜਾ ਕਿਹੜੀ ਦੁੱਖ ਨਾਲ ਸਾਡਾ ਦੁੱਖ ਸਾਨੂੰ ਲੱਗ ਰਿਹਾ, ਕਿਹੜੀ ਗੱਲ ਦਾ ਦੁੱਖ ਲੱਗ ਰਿਹਾ, ਇਸੀ ਚੀਜ਼ ਦਾ ਸਾਨੂੰ ਦੁੱਖ ਲੱਗ ਰਿਹਾ ਵੀ ਇਹ ਲੋਕ ਕਿਤੇ ਨਾ ਕਿਤੇ ਕਹਿੰਦੇ ਕੁਛ ਹੈ, ਕਰਦੇ ਕੁਛ ਹੈ, ਉੱਤੋਂ ਕੁਛ ਹੈ, ਅੰਦਰੋਂ ਕੁਛ ਹੈ। ਇਸੀ ਕਰਕੇ ਅਸੀਂ ਫੇਲ ਹੈ ਕਿ ਸਾਡੇ 'ਚ ਇਕਜੁੱਟਤਾ ਹੋਈ ਨਹੀਂ, ਨਾ ਸਾਨੂੰ ਲੱਗਦਾ ਹੋਣੀ ਹੈ, ਕਿਉਂਕਿ ਇਹ ਲੋਕ ਆਪਣੀ ਅੜੀਅਲ ਰਵੱਈਏ ਪਰ ਖੜੇ ਆ। ਅਸੀਂ ਕਹਿੰਦੇ ਨਾ ਮੋਦੀ ਆਪਣਾ ਅੜੀਅਲ ਰਵੱਈਆ ਵਰਤ ਰਿਹਾ, ਦਿਖਾ ਰਿਹਾ, ਉਹਨਾਂ ਨਾਲੋਂ ਵੱਧ ਕਿਤੇ ਨਾ ਕਿਤੇ ਇਹ ਲੋਕ ਦਿਖਾ ਰਹੇ ਆ। ਜੇ ਲੋਕ ਅੜੀਅਲਪਣਾ ਛੱਡਣਗੇ, ਕਿਤੇ ਨਾ ਕਿਤੇ ਇਕੱਠੇ ਹੋਣਗੇ, ਹੋਰ ਲੋਕਾਂ ਨੂੰ ਇਕੱਠੇ ਕਰਨਗੇ, ਹੋਰ ਸੂਬਿਆਂ ਨੂੰ ਇਕੱਠੇ ਕਰਨਗੇ, ਤਦ ਜਾ ਕੇ ਜਿਹੜਾ ਪੰਜਾਬ ਦਾ ਟੋਟਲ ਇਕੱਲੇ ਪੰਜਾਬ ਦਾ ਨੁਕਸਾਨ ਹੋ ਰਿਹਾ ਉਹ ਬਚੂਗਾ ਜੀ।
ਸ਼ਰਮਾ ਜੀ, ਤੁਹਾਨੂੰ ਤੁਹਾਨੂੰ ਕੀ ਲੱਗਦਾ? ਦੇਖੋ ਅੱਜ ਇੱਕ ਬਹੁਤ ਯਾਨੀ ਦਰਦਨਾਕ ਹਾਦਸਾ ਹੋਇਆ, ਠੀਕ ਹੈ। ਕੱਲ ਵੀ ਇੱਕ ਟਰਾਲੀ ਪਲਟੀ ਸੀ, ਉਹ ਉਗਰਾਹਾਂ ਜਥੇਬੰਦੀਆਂ ਸੰਬੰਧਿਤ ਸੀ, ਉਹ ਨਾਭਾ ਪਲਟੀ ਸੀ। ਤੇ ਤੁਹਾਨੂੰ ਦੱਸ ਦੇਣਾ ਕਿ ਜੇਕਰ ਇਹ ਇੰਨੀਆਂ ਕੁਰਬਾਨੀਆਂ ਹੁੰਦੀਆਂ ਰਹਿਣਗੀਆਂ, ਦੇਖੋ ਮੈਂ ਕਿਸੇ ਕਿਸਾਨ ਫੈਮਿਲੀ ਨੂੰ ਉਹ ਸਪੋਰਟ ਨਹੀਂ ਕਰਦਾ, ਜਥੇਬੰਦੀ ਨੂੰ, ਨਾ ਮੈਂ ਸਰਕਾਰ ਨੂੰ ਸਪੋਰਟ ਕਰਦਾ, ਪਰ ਸਾਡਾ ਫਰਜ਼ ਬਣਦਾ ਵੀ ਜੋ ਗਲਤ ਹੋ ਰਿਹਾ ਉਹ ਸਾਡਾ ਫਰਜ਼ ਹੈ ਦਿਖਾਣਾ, ਉਹ ਅਸੀਂ ਦਿਖਾ ਰਹੇ ਹਾਂ, ਤੁਸੀਂ ਸਾਡੇ ਨਾਲ ਜੁੜਦੇ ਵੀ ਹੋ, ਇਹ ਵੀ ਸੱਚ ਹੈ। ਕਿਉਂਕਿ ਅੱਜ ਕੱਲ੍ਹ ਤਾਂ ਕਈ ਯਾਨੀ ਕਿ ਉਹ ਸਾਫ਼ ਸ਼ਬਦਾਂ ਫਿਰ ਕਹਿੰਦਾ ਗੋਦੀ ਮੀਡੀਆ, ਅਸੀਂ ਉਹ ਨਹੀਂ ਬਣਨਾ ਚਾਹੁੰਦੇ। ਪਰ ਸ਼ਰਮਾ ਜੀ, ਇਹ ਕਿੰਨੀਆਂ ਕੁ ਬਲੀਆਂ ਹੋਰ ਲੈਣਗੇ, ਇਹ ਸਮਝ ਨਹੀਂ ਆ ਰਿਹਾ, ਆਖਰ ਇਹ ਕਦੋਂ ਬਲੀਦਾਨ ਖਤਮ ਹੋਣਗੇ? ਦੇਖੋ
ਦੇਖੋ, ਗੋਦੀ ਮੀਡੀਆ ਨੇ ਤਾਂ ਜਿਹੜਾ ਕਿਤੇ ਨਾ ਕਿਤੇ ਪੂਰਾ ਜ਼ੋਰ ਲਾਇਆ ਹੈ, ਲੇਕਿਨ ਪਿਛਲੇ ਸੰਘਰਸ਼ ਦੇ ਵਿੱਚ ਗੋਦੀ ਮੀਡੀਆ ਦਾ ਵੀ ਜ਼ੋਰ ਚੱਲਿਆ ਨਹੀਂ। ਕਿਉਂ? ਕਿਉਂਕਿ ਅੱਗੇ ਪਾਵਰ ਜ਼ਿਆਦਾ ਸੀ, ਅੱਗੇ ਏਕਾ ਜ਼ਿਆਦਾ ਸੀ। ਅੱਜ ਜਣਾ ਖਣਾ ਹੀ ਕਿਤੇ ਨਾ ਕਿਤੇ ਮੈਕ ਚੱਕ ਕੇ ਜਿਹੜਾ ਮੀਡੀਆ ਦੇ ਰੋਲ ਅਦਾ ਕਰਨ ਲੱਗ ਜਾਂਦਾ। ਦੇਖੋ, ਮੈਂ ਕਿਸੇ ਦਾ ਵਿਰੋਧ ਨਹੀਂ ਕਰਦਾ, ਲੇਕਿਨ ਮੈਂ ਚੈਨਲ ਦੇ ਮਾਧਿਅਮ ਰਾਹੀਂ ਇਹੀ ਜਿਹੜੀ ਅਪੀਲ ਕਰਦਾ ਹੈ ਵੀ ਸੱਚਾ ਸੁੱਚਾ ਮੀਡੀਆ ਬਣ ਕੇ ਚੱਲੋ। ਤੁਸੀਂ ਕੋਈ ਵੀ ਆਪਣਾ ਚੈਨਲ ਚਲਾ ਰਹੇ ਹੋ, ਤੁਸੀਂ ਕੋਈ ਵੀ ਆਪਣਾ ਪੇਜ ਚਲਾ ਰਹੇ ਹੋ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ, ਲੇਕਿਨ ਹੱਕ ਸੱਚ ਦੀ ਗੱਲ ਦਿਖਾਓ, ਹੱਕ ਸੱਚ ਲਈ ਖੜੋ, ਸਰਕਾਰਾਂ ਦੇ ਅੰਡਰ ਨਾ ਚੱਲੋ। ਕਿਉਂਕਿ ਸਰਕਾਰਾਂ ਪੰਜ ਸਾਲ ਵਾਸਤੇ ਹੁੰਦੀਆਂ, ਦੋ ਚਾਰ ਸਾਲ ਵਾਸਤੇ ਹੁੰਦੀਆਂ, ਕਈ ਵਾਰ ਸਰਕਾਰਾਂ ਪਹਿਲਾਂ ਹੀ ਗਿਰ ਜਾਂਦੀਆਂ, ਉਹਨਾਂ ਦਾ ਕੋਈ ਭਰੋਸਾ ਨਹੀਂ ਹੁੰਦਾ।
ਜੀ।
ਜਿਹੜੇ ਪਬਲਿਕ ਨੇ ਹਰ ਸਾਲ ਤੁਹਾਨੂੰ ਹਰ ਟਾਈਮ ਹਰ ਦਿਨ ਤੁਹਾਡੇ ਤੁਸੀਂ ਤੁਹਾਡੇ ਵਿੱਚ ਰਹਿਣਾ ਜਾਂ ਤੁਸੀਂ ਉਹਨਾਂ ਦੇ ਵਿੱਚ ਰਹਿਣਾ, ਕਿਤੇ ਨਾ ਕਿਤੇ ਲੋਕਾਂ ਦਾ ਸੋਚ ਕੇ ਚੱਲੇ ਕਰੋ, ਪ੍ਰੈਸ਼ਰਾਂ ਦੇ ਆਪਣੇ ਸਰਕਾਰਾਂ ਦੇ ਪ੍ਰੈਸ਼ਰ 'ਚ ਕਿਤੇ ਨਾ ਕਿਤੇ ਕੰਮ ਨਾ ਕਰੇ ਕਰੋ ਜੀ।
ਚਲੋ ਸ਼ਰਮਾ ਜੀ, ਜਿਹੜਾ ਅੱਜ ਹਾਦਸਾ ਹੋਇਆ, ਜਿਹੜੀ ਹੈ ਨਾ ਇੱਕ ਕਿਸਾਨ ਦੀ ਮੌਤ ਹੋਈ ਹੈ, ਉਹ ਔਰਤ ਦੀ ਮੌਤ ਹੋਈ ਹੈ, ਅਸੀਂ ਆਪਣੇ ਚੈਨਲ ਵੱਲੋਂ, ਤੁਹਾਡੇ ਸਾਰਿਆਂ ਵੱਲੋਂ, ਟੀਮ ਵੱਲੋਂ ਉਹਨਾਂ ਨੂੰ ਨਿਮਰਤਾ ਪੂਰਵਕ ਸ਼ਰਧਾਂਜਲੀ ਦੇ ਸਕਦੇ ਹਾਂ। ਤੇ ਸ਼ਰਮਾ ਜੀ, ਇਹਦੀ ਜੋ ਵੀ ਅਗਲੀ ਅਪਡੇਟ ਹੋਏਗੀ ਉਹ ਮੈਂ ਤੁਹਾਡੇ ਕੋਲ ਜਲਦੀ ਲੈਣ ਆਵਾਂਗਾ। ਫਿਲਹਾਲ ਤੁਹਾਡੇ ਵੱਲੋਂ ਦਿੱਤੀ ਗਈ ਅਪਡੇਟ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਜਿਵੇਂ ਸਾਡਾ ਅੱਜ ਵਿਸ਼ਾ ਸੀਗਾ ਕਿ ਕਿਸਾਨਾਂ ਨੂੰ ਇੱਕ ਹੋਰ ਝਟਕਾ ਲੱਗਿਆ। ਜੀ ਹਾਂ, ਝਟਕਾ ਲੱਗਿਆ ਹੈ। ਡੱਲੇਵਾਲ ਸਾਹਿਬ ਦੇ ਪਿੰਡ ਤੋਂ ਇੱਕ ਬੱਸ ਚੱਲੀ ਸੀ ਅੱਜ ਡੱਲੇ ਖਨੌਰੀ ਜਾਣ ਲਈ, ਜਿਹੜਾ ਸੱਦਾ ਦਿੱਤਾ ਗਿਆ ਮਹਾਪੰਚਾਇਤ ਜੋ ਹੁਣ ਚੱਲ ਰਹੀ ਹੈ, ਤੇ ਪਰ ਇਹ ਬੱਸ ਜਦੋਂ ਬਰਨਾਲਾ ਪਹੁੰਚਦੀ ਹੈ ਤਾਂ ਇੱਕ ਧੁੰਦ ਇੰਨੀ ਪੈ ਰਹੀ ਸੀ ਕਿ ਟਰੱਕ ਅੱਗੇ ਆਂਦਾ, ਐਕਸੀਡੈਂਟ ਹੋ ਜਾਂਦਾ, ਤਾਂ ਉਸਦੇ ਵਿੱਚ ਇੱਕ ਕਿਸਾਨ ਦੀ ਮੌਤ ਹੋਈ ਹੈ ਤੇ ਉਹਦੇ ਵਿੱਚ ਕੁਝ ਜਿਹੜੇ ਕਿਸਾਨ ਜ਼ਖਮੀ ਹੋਏ, ਇੱਕ ਔਰਤ ਦੀ ਹਸਪਤਾਲ ਜਾਂਦੇ ਮੌਤ ਹੋ ਗਈ ਹੈ। ਤਾਂ ਯਾਨੀ ਕਿ ਇਹ ਸਿਲਸਿਲਾ ਕਦੋਂ ਰੁਕੇਗਾ? ਕੀ ਸਰਕਾਰਾਂ ਜਾਗਣਗੀਆਂ? ਕਿਉਂ ਨਹੀਂ ਜਾਗ ਰਹੀਆਂ? ਜਿਵੇਂ ਇਹਨਾਂ ਨੇ ਵੀ ਦੱਸਿਆ ਸਾਡੇ ਪੱਤਰਕਾਰ ਸਾਹਿਬ ਨੇ, ਇੱਕ ਦਰਸ਼ਕ ਜੁੜੇ, ਵੀ ਜਥੇਬੰਦੀਆਂ ਦੇ ਵਿੱਚ ਏਕਤਾ ਨਹੀਂ ਹੈ। ਜੇਕਰ ਜਥੇਬੰਦੀਆਂ ਇਕੱਠੀਆਂ ਹੋਣ ਤਾਂ ਇਹ ਧਰਨਾ ਅੱਜ ਹੀ ਖਤਮ ਹੋ ਜਾਏਗਾ। ਕਿਉਂਕਿ ਦੇਖੋ ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਚਾਲੀਵਾਂ ਦਿਨ ਹੋ ਗਿਆ, ਉਹ ਸਟੇਜ ਤੇ ਪਤਾ ਨਹੀਂ ਬੋਲ ਸਕਣਗੇ ਕਿ ਨਹੀਂ, ਇਹ ਆਉਣ ਵਾਲਾ ਸਮਾਂ ਸੀਗਾ। ਇਸ ਖਬਰ ਦੀ ਜੋ ਵੀ ਅਗਲੀ ਅਪਡੇਟ ਹੋਵੇਗੀ ਤੁਹਾਡੇ ਸਾਹਮਣੇ ਲੈ ਕੇ ਰੂਬਰੂ ਹੋਵਾਂਗਾ ਫਿਰ ਦੁਬਾਰਾ। ਤੇ ਤੁਸੀਂ ਉੱਤਾ ਦੇਖਦੇ ਰਹੋ ਪੰਜਾਬੀ ਟੀਵੀ। ਤੇ ਦੋਸਤੋ, ਮੈਨੂੰ ਹੁਣ ਦਿਓ ਇਜਾਜ਼ਤ, ਧੰਨਵਾਦ ਤੁਹਾਡਾ ਸਾਰਿਆਂ ਦਾ।